ਓ ਜਿੱਦੇ ਦਾ ਕਰਾਇਆ ਮੇਰਾ ਰਿਸ਼ਤਾ, ਤੂੰ ਆਈ ਨਹੀਂ, ਓ ਗਾਲਾਂ ਮੈਨੂੰ ਕੱਢ ਦੇ ਜਵਾਕ। ਜਿੱਦੇ ਦਾ ਕਰਾਇਆ ਮੇਰਾ ਰਿਸ਼ਤਾ, ਤੂੰ ਆਈ ਨਹੀਂ, ਓ ਗਾਲਾਂ ਮੈਨੂੰ ਕੱਢ ਦੇ ਜਵਾਕ। ਨੀ ਵਿਚੋਲਣੇ, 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 ਕਿੱਦਾਂ ਦਾ ਕਰਾਇਆ ਮੇਰਾ ਸਾਕ? ਨੀ ਵਿਚੋਲਣੇ, ਕਿੱਦਾਂ ਦਾ ਕਰਾਇਆ ਮੇਰਾ ਸਾਕ? ਤਿੰਨ ਚਾਰ ਜੰਮ ਕੇ ਜਵਾਕ, ਸੱਤ ਅੱਠ ਸਾਲਾਂ ਬਾਅਦ ਕਰੀ ਜਾਨਾ ਬਕਵਾਸ। ਤਿੰਨ ਚਾਰ ਜੰਮ ਕੇ ਜਵਾਕ, ਸੱਤ ਅੱਠ ਸਾਲਾਂ ਬਾਅਦ ਕਰੀ ਜਾਨਾ ਬਕਵਾਸ। ਵੇ ਕਬੀਲਦਾਰਾ, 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 ਚੰਗਾ ਸੀ ਕਰਾਉਂਦੀ ਨਾ ਜੇ ਸਾਕ। ਵੇ ਕਬੀਲਦਾਰਾ, ਚੰਗਾ ਜੇ ਕਰਾਉਂਦੀ ਨਾ ਜੇ ਸਾਕ। ਮੰਨਦਾ ਮੈਂ ਗੱਲ ਤੇਰੀ, ਹੁੰਦਾ ਨਹੀਂ ਸੀ ਸਾਕ ਮੇਰਾ, ਔਖਾ ਤੂੰ ਕਰਾਇਆ ਮੇਰਾ ਸਾਕ ਨੀ, ਔਖਾ ਤੂੰ ਕਰਾਇਆ ਮੇਰਾ ਸਾਕ ਨੀ। ਆਖਿਆ ਸੀ ਤੈਨੂੰ ਪਾ ਦੂੰ ਕੜਾ ਮੈਂ ਤਾਂ ਝੁੰਮ ਕੇ, ਤੇ ਇੱਕ ਪਾ ਦੂੰ ਸੋਨੇ ਦੀ ਮੈਂ ਛਾਪ ਨੀ, ਇੱਕ ਪਾ ਦੂੰ ਸੋਨੇ ਦੀ ਮੈਂ ਛਾਪ ਨੀ। ਵਾਪਸ ਤੂੰ ਦੇ ਦੇ ਮੇਰੇ ਕੰਨਾਂ ਵਾਲੇ ਝੁਮਕੇ, ਤੇ ਵਾਪਸ ਤੂੰ ਦੇ ਦੇ ਮੇਰੀ ਛਾਪ ਨੀ। ਵਿਚੋਲਣੇ, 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 ਕਿੱਦਾਂ ਦਾ ਕਰਾਇਆ ਮੇਰਾ ਸਾਕ ਨੀ? ਵਿਚੋਲਣੇ, ਕਿੱਦਾਂ ਦਾ ਕਰਾਇਆ ਮੇਰਾ ਸਾਕ? ਕਈ ਤਾਂ ਵਿਚਾਰਿਆਂ ਨੂੰ ਜੁੜੇ ਨਾ ਜਨਾਨੀ, ਤੈਨੂੰ ਜੁੜੀ ਐ ਤਾਂ ਲੜਦੀ ਐ ਮੱਖ ਵੇ, ਜੁੜੀ ਐ ਤਾਂ ਲੜਦੀ ਐ ਮੱਖ ਵੇ। ਪਹਿਲਾਂ ਤੈਨੂੰ ਪਾਇਆ ਸੀ ਮੈਂ ਸ਼ਗਨ ਵਿਆਹ ਦੇ ਵਿੱਚ, ਲਾਹਨਤ ਪਾਉਣੀ ਆ ਹੁਣ ਲੱਖ ਵੇ, ਲਾਹਨਤ ਪਾਉਣੀ ਆ ਹੁਣ ਲੱਖ ਵੇ। ਸ਼ਹਿਰ ਦੇ ਕਾਕੇ ਨੂੰ ਤਪਾ ਲਵੀਂ ਵਿਚੋਲਾ, ਜਗਰਾਤਿਆਂ ਚ ਸੌਂਦਾ ਨਹੀਂ ਜੋ ਰਾਤ ਵੇ। ਕਬੀਲਦਾਰਾ, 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 ਚੰਗਾ ਸੀ ਕਰਾਉਂਦੀ ਨਾ ਜੇ ਸਾਕ ਵੇ। ਕਬੀਲਦਾਰਾ, ਚੰਗਾ ਜੇ ਕਰਾਉਂਦੀ ਨਾ ਜੇ ਸਾਕ।